ਕੀ ਕਰੇ ਬੰਦਾ ਇੱਥੇ ਖਤਮ ਹੋ ਜਾਂਦਾ। ਹਾਂ, ਪਾਲ ਪਾਲ ਕੇ ਉਰੇ ਤੱਕ ਲਿਆ। ਆ ਬੰਦਾ, ਮੈਂ ਤੈਨੂੰ ਕਿੱਥੇ ਪਾਲਾਂ? ਓਏ, ਕਿੱਥੇ ਤੈਨੂੰ ਮੈਂ ਪਾਲੂ?
ਇਹ ਮੇਰੇ ਭਾਬੀ ਜੀ ਨੂੰ ਕੱਲ੍ਹ ਸਵੇਰੇ ਨੌ ਵਜੇ ਫੋਨ ਆਇਆ ਵੀ ਉਹਦੇ ਨਾਲ ਗੱਲ ਹੋਈ ਬਈ ਮੰਮੀ ਮੈਂ ਰੋਟੀ ਖਾ ਲਈ, ਵੀ ਮੈਂ ਸੌਣ ਲੱਗਿਆ। ਉਸ ਤੋਂ ਬਾਅਦ ਇਹਨੂੰ ਉੱਥੇ ਫੋਨ ਆਇਆ ਕਿਸੇ ਦਾ, ਇਹਨੂੰ ਮਤਲਬ ਬੀਚ 'ਤੇ ਸੁੰਨ ਸੁੰਨੀ ਜਗ੍ਹਾ 'ਤੇ ਬੁਲਾਇਆ ਗਿਆ। ਸੁੰਨੀ ਜਗ੍ਹਾ 'ਤੇ ਬੁਲਾਉਣ ਤੋਂ ਬਾਅਦ ਅਤੇ ਇਹਦਾ ਉੱਥੇ ਮੰਨ ਲਾ ਚਾਕੂ 'ਤੇ ਨਾਲ ਇਹਦਾ ਵਾਰ, ਚਾਕੂ ਨਾਲ ਇਹਦਾ ਵਾਰ ਹੋਇਆ, ਚਾਕੂ 'ਤੇ ਵਾਰ ਹੋਇਆ। ਉਸ ਤੋਂ ਬਾਅਦ ਜਿਹੜਾ ਸਾਡਾ ਛੋਟਾ ਭਤੀਜਾ ਗੁਰਲੀਨ ਸਿੰਘ, ਉਹ ਘਰ ਸੀ, ਉਹਦੇ ਕੋਲੇ ਮੰਨ ਲਓ ਉਹ ਕੰਮ ਤੋਂ ਲੇਟ ਆਇਆ ਸੀ, ਇਹ ਪਹਿਲਾਂ ਆ ਜਾਂਦਾ। ਉਹਨੇ ਉਹਦੇ ਆਉਂਦੇ ਨੂੰ ਪੁਲਿਸ ਘਰੇ ਆ ਗਈ ਅਤੇ ਉਹਨਾਂ ਨੇ ਦੱਸਿਆ ਵੀ ਤੇਰੇ ਭਰਾ 'ਤੇ ਚਾਕੂ ਨਾਲ ਵਾਰ ਹੋ ਗਿਆ। ਫਿਰ ਸਾਨੂੰ ਦੋ ਤਿੰਨ ਘੰਟਿਆਂ ਬਾਅਦ ਸਾਡੇ ਰਿਸ਼ਤੇਦਾਰੀ 'ਚੋਂ ਫੋਨ ਆਇਆ ਵੀ ਇਹਦੀ ਐਟ ਸਪੋਟ ਡੈਥ ਹੋ ਗਈ ਸੀ। ਅਸੀਂ ਤਾਂ ਬਹੁਤ ਔਖਾ, ਬਹੁਤ ਛੋਟੇ ਛੋਟੇ ਦੇਖੇ ਨੇ, ਪਾਲੇ ਨੇ ਅਤੇ ਬਹੁਤ ਔਖੇ ਭੇਜੇ। ਮਾਲੀ ਹਾਲਤ ਵੀ ਇੱਧਰੋਂ ਫੜ ਪੈਸਾ, ਇੱਧਰੋਂ ਫੜ, ਬਹੁਤ ਔਖੇ ਕੈਨੇਡਾ ਭੇਜੇ ਆਪਣੇ ਸੁਪਨੇ ਸਾਕਾਰ ਕਰਨ ਲਈ। ਹੁਣ ਬਹੁਤ ਸੈਟਿੰਗ ਤੀ, ਪਰਮਾਤਮਾ ਦੀ ਕਿਰਪਾ ਤੀ ਹੁਣ ਤਾਂ, ਪਰ ਹੁਣ ਜਮੀ ਘਰੋਂ ਬੇਘਰ ਹੋ ਗਏ। ਅਸੀਂ ਸਰਕਾਰਾਂ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਡੀ ਮਦਦ ਕਰੀ ਜਾਵੇ ਬੱਚਾ ਲਿਆਉਣ ਦੇ ਵਿੱਚ ਅਤੇ ਹੋਰ ਜਿੰਨੀ ਕੁ ਹੋ ਸਕਦੀ ਆ ਪੰਜਾਬ ਸਰਕਾਰ, ਕੇਂਦਰ ਸਰਕਾਰ ਅਤੇ ਉੱਧਰਲੀ ਸਰਕਾਰ ਨਾਲ ਕੰਟੈਕਟ ਕਰਕੇ ਜਲਦੀ ਤੋਂ ਜਲਦੀ ਲਾਸ਼ ਲੈ ਕੇ ਅਸੀਂ ਬੱਚੇ ਦਾ ਸੰਸਕਾਰ ਕਰ ਸਕੀਏ।
ਦੀ ਘਟਨਾ ਜੀ, ਸਾਡਾ ਮਿੱਤਰ ਹੈ ਗੁਰਪ੍ਰੀਤ ਸਿੰਘ, ਜਿਨ੍ਹਾਂ ਦੇ ਬੇਟੇ ਸੀਗੇ, ਦੋਨੋਂ ਹੀ ਬੇਟੇ। ਮੈਂ ਵੀ ਉੱਥੇ ਜਾ ਕੇ ਮਿਲ ਕੇ ਆਇਆ, ਪਹਿਲਾਂ ਮਿਲਿਆ ਅਤੇ ਬਹੁਤ ਚੰਗਾ ਸੁਭਾਅ, ਬਹੁਤ ਮਿਹਨਤੀ, ਬਹੁਤ ਹਾਰਡ ਵਰਕਰ ਸੀਗਾ ਬੱਚਾ, ਬਹੁਤ ਵਧੀਆ ਸੈੱਟ ਬਿਲ ਸੀ ਉਹਨੇ ਜੀ। ਅਤੇ ਬਸ ਜੋ ਭਾਣਾ ਮਹਾਰਾਜ ਨੇ ਲਿਖਿਆ ਸੀ ਹੋਇਆ। ਕੱਲ੍ਹ ਅਚਾਨਕ ਹੀ ਉੱਥੇ ਕਿਤੇ ਬੈਠੇ ਪਿੱਛੋਂ ਹਮਲਾ ਕਰਤਾ ਕਾਲੇ ਨੇ ਅਤੇ ਥੋੜ੍ਹੇ ਚਿਰ ਬਾਅਦ ਪਤਾ ਲੱਗਿਆ ਉਹਦੀ ਡੈਥ ਹੋ ਗਈ। ਅਤੇ ਹੁਣ ਅਸੀਂ ਤਾਂ ਸਾਰਿਆਂ ਨੂੰ ਉੱਥੇ ਜਿੰਨੇ ਵੀ ਆਪਣੇ ਪੰਜਾਬੀ ਭਾਈਚਾਰਾ ਵੱਸਦਾ, ਸਾਰਿਆਂ ਨੂੰ ਕਹਿਣਾ ਵੀ ਰਲ ਮਿਲ ਕੇ ਹੋਰ ਵੀ ਜਿੰਨੇ ਬੱਚੇ ਨੇ ਸਾਰੇ, ਸਾਡੇ ਵੀ ਬੱਚੇ ਸਾਰਿਆਂ ਦੇ ਉੱਥੇ ਹੀ ਨੇ। ਹੁਣ ਸਾਰਿਆਂ ਨੂੰ ਇੱਕੋ ਡਰ ਲੱਗਿਆ ਰਹਿੰਦਾ ਵੀ ਜਦੋਂ ਇਹੋ ਜਿਹੇ ਹਮਲੇ ਹੋਣ ਲੱਗ ਗਏ, ਬਾਕੀ ਹਰੇਕ ਦੇ ਬੱਚੇ ਦੇ ਮਨ ਜਿਹੜੇ ਜਿਹੜੇ ਬੈਠੇ ਨੇ ਮਾਂ ਬਾਪ, ਸਾਰਿਆਂ ਦੇ ਮਨ 'ਚ ਡਰ ਲੱਗਿਆ ਰਹਿੰਦਾ ਵੀ ਨਾਲ ਉਹਨੇ ਬੱਚਿਆਂ ਦੀ ਮਦਦ ਕਰੋ ਉਰੇ ਲਿਆਉਣ 'ਚ ਵੀ, ਉਹ ਬੱਚੇ ਦੀ ਬੋਡੀ ਲਿਆਉਣ 'ਚ ਵੀ ਸਾਡੇ ਸਾਰੇ ਭਰਾ ਜਿਹੜੇ ਪੰਜਾਬੀ ਬੈਠੇ ਨੇ ਵੀ ਸਾਰੇ ਮਦਦ ਕਰੋ। ਅਤੇ ਹੋਰ ਵੀ ਜਿਹੜੇ ਬੱਚੇ ਉੱਥੇ ਨੇ ਉਹਨਾਂ ਦੀ ਵੀ ਸੇਫਟੀ ਲਈ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਜੀ ਵੀ ਇਹੋ ਜਿਹੀਆਂ ਅਣਸੁਖਾਵੀਂ ਘਟਨਾ ਨਾ ਹੋਣ।
ਕਿੰਨਾ ਕੁ ਉਦੋਂ ਉਹ ਹੁੰਦਾ ਮਹਿਸੂਸ ਹੁੰਦਾ ਜਦੋਂ ਆਪਾਂ ਆਪਣੇ ਸੱਧਰਾਂ ਨਾਲ ਆਪਣੇ ਬੱਚਿਆਂ ਨੂੰ ਤੋਰਦੇ ਹਾਂ, ਪਰ ਇਸ ਤਰ੍ਹਾਂ
ਵੀਰ ਜੀ, ਇਹ ਤਾਂ ਇਹ ਤਾਂ ਇੱਕ ਦੇਖੋ ਕਹਿਣ ਤੋਂ ਪਰਾਂ ਦੀਆਂ ਗੱਲਾਂ ਨੇ ਨਾ। ਜਿਹੜੇ ਬੱਚੇ ਨੇ, ਜਿਹੜੇ ਮਾਂ ਬਾਪ ਨੇ ਆਪਣੇ ਬੱਚੇ ਨੂੰ ਪਾਲ ਕੇ ਉਹਨੂੰ ਅਤੇ ਪੈਸੇ ਖਰਚ ਕੇ ਨਾਲੇ ਉੱਥੇ ਭੇਜਦੇ ਨੇ, ਫਿਰ ਉਹ ਬੱਚੇ ਆਪ ਦੀ ਸਟੱਡੀ ਕਰਕੇ, ਫਿਰ ਹਾਰਡ ਵਰਕ ਕਰਕੇ ਪੀ ਆਰ ਹੋਇਆ ਬੱਚਾ, ਫਿਰ ਇੰਨੀ ਵਧੀਆ ਜੋਬ ਸੀ, ਸਾਰੇ ਕੰਮਕਾਰ ਵਧੀਆ ਸੀ। ਉਹਨਾਂ ਨੂੰ ਹੁਣ ਆਪਾਂ ਦੱਸੋ ਵੀ ਕਿੰਨਾ ਦੁੱਖ ਹੋਊਗਾ ਹੈ ਨਾ ਜੀ। ਕਿੱਥੇ ਹੁਣ ਉਹਨਾਂ ਦਾ ਖੁਸ਼ੀਆਂ ਦਾ ਟਾਈਮ ਸੀ, ਕਿੱਥੇ ਦੁੱਖਾਂ ਦਾ ਐਡਾ ਪਹਾੜ ਡਿੱਗ ਗਿਆ।
ਅਤੇ ਹੁਣ ਇਹ ਤਾਂ ਕਹਿਣ ਤੋਂ ਪਰਾਂ ਦੀਆਂ ਗੱਲਾਂ ਨੇਗੀਆਂ।
ਕੈਨੇਡੀਅਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਖਾਸ ਤੌਰ 'ਤੇ ਜਿਹੜੀ ਕਤਲ ਨੂੰ ਲੈ ਕੇ ਜਿਹੜਾ ਹੈ?
ਕੈਨੇਡੀਅਨ ਸਰਕਾਰ ਦਾ ਦੇਖੋ, ਮੈਂ ਉੱਥੇ ਗਿਆ ਵੀ ਹਾਂ, ਰਿਹਾ ਵੀ, ਦੇਖੇ ਵੀ ਇੰਨੇ ਸਾਲ। ਜਿਹੜਾ ਉੱਥੇ ਨਸ਼ੇ ਦੀ ਇੰਨੀ ਜ਼ਿਆਦਾ ਖੁੱਲ੍ਹ ਹੋ ਰਹੀ ਹੈ ਨਾ, ਹਰੇਕ ਚੀਜ਼ 'ਤੇ ਮਤਲਬ ਨਸ਼ਾ ਜ਼ਿਆਦਾ, ਡਰੱਗ ਉੱਥੇ ਲੀਗਲ ਹੋ ਰਿਹਾ। ਇਹ ਆਪਣੇ ਆਪਣੇ ਭਾਈਚਾਰੇ, ਪੰਜਾਬੀ ਭਾਈਚਾਰੇ ਉੱਥੋਂ ਦੇ ਲਈ ਵੀ ਬਹੁਤ ਜ਼ਿਆਦਾ ਇੱਕ ਮਾੜੀ ਗੱਲ ਹੈ। ਇਹਨੂੰ ਕੋਈ ਨਾ ਕੋਈ ਉੱਥੇ ਜਿਹੜੀ ਪੁਲਿਸ ਦੀ ਜਾਂ ਕੋਈ ਹੋਰ ਵੀ ਕਾਰਵਾਈ, ਇਹਨੂੰ ਕੋਈ ਕਾਬੂ 'ਚ ਲਿਆਉਣ ਲਈ ਕੋਈ ਕੀਤਾ ਜਾਵੇ। ਹੁਣ ਦੇਖੋ, ਆਪਣੇ ਇੰਨੇ ਪੰਜਾਬੀ ਜਾ ਰਹੇ ਨੇ, ਇਹ ਇਹਨਾਂ ਦੀ ਸੇਫਟੀ ਬਾਰੇ ਵੀ ਮਤਲਬ ਕੁਛ ਹੋਵੇ। ਇਹਨਾਂ ਗੱਲਾਂ ਬਾਰੇ ਨੂੰ ਇਹਨੂੰ ਕਹਿਣਾ ਵੀ ਇਹਨਾਂ ਦਾ ਖਿਆਲ ਰੱਖੋ, ਜਿੰਨੇ ਤੁਸੀਂ ਬੁਲਾ ਰਹੇ ਹੋ, ਇਹਨਾਂ ਦੀ ਲਾਈਫ ਦਾ, ਇਹਨਾਂ ਦੀ ਸੇਫਟੀ ਤੁਸੀਂ ਇਹਦਾ ਲਾਜ਼ਮੀ ਪ੍ਰਬੰਧ ਹੋਣੇ ਚਾਹੀਦੇ ਨੇ ਵੀ ਇਹਨਾਂ ਦੇ ਜਿੰਨੇ ਤੁਸੀਂ ਇੱਥੋਂ ਪੰਜਾਬੀ ਬੁਲਾਈ ਜਾ ਰਹੇ ਹੋ, ਇਹਨਾਂ ਦੇ ਰਹਿਣ ਦਾ, ਸਹਿਣ ਦਾ ਜਾਂ ਇਹਨਾਂ ਦੀ ਆ ਲਾਈਫ, ਜਿਵੇਂ ਹੁਣ ਆਹ ਹਾਦਸੇ ਹੋ ਰਹੇ ਨੇ, ਇੱਕ ਨਹੀਂ ਅਨੇਕ ਹੀ ਆਪਣੇ ਪੰਜਾਬੀਆਂ 'ਤੇ ਹਮਲੇ ਹੁੰਦੇ ਨੇ, ਕੋਈ ਉੱਥੇ ਪੁੱਛਗਿੱਛ ਬਹੁਤ ਜ਼ਿਆਦਾ ਘੱਟ ਹੈ।
ਜਿਹੜਾ ਕਤਲ ਕਹਿ ਰਹੇ ਹੋ, ਕਤਲ ਨੂੰ ਲੈ ਕੇ ਕਿਵੇਂ ਕੀ ਮੰਗ ਕਰਦੇ ਹੋ ਵੀ ਜਿਹੜਾ ਕਾਤਲ ਫੜਿਆ ਜਾਣਾ ਚਾਹੀਦਾ ਕਿਵੇਂ ਕੀ?
ਹਾਂਜੀ, ਕਾਤਲ ਲਾਜ਼ਮੀ ਫੜਿਆ ਜਾਣਾ ਚਾਹੀਦਾ। ਉਹ ਤੋਂ ਪੁੱਛਗਿੱਛ ਹੋਣੀ ਚਾਹੀਦੀ ਆ ਵੀ ਕੀ ਕਾਰਨ, ਕਿਉਂ ਕਰਿਆ, ਤੈਨੂੰ ਕੀ ਤੈਨੂੰ ਕਿਹਦੀ ਪ੍ਰੋਬਲਮ ਸੀ, ਪਤਾ ਵੀ ਹੋ ਸਕਦਾ ਨਾ ਕਈ ਵਾਰ ਕੋਈ। ਇਹ ਹੁਣ ਬੱਚਾ ਸੀ, ਬਹੁਤ ਜ਼ਿਆਦਾ ਸਕਸੈਸਫੁਲ ਸੀਗਾ, ਵਧੀਆ ਕੰਪਨੀ 'ਚ ਸੀਗਾ ਸੁਪਰਵਾਈਜ਼ਰ, ਪਲੰਬਿੰਗ ਦਾ ਸੁਪਰਵਾਈਜ਼ਰ ਸੀ। ਅਤੇ ਉੱਥੇ ਹੁਣ ਕੰਮ ਕੁੰਮ ਕਰਨ ਵਾਲੇ ਸਾਰੇ ਗੋਰੇ ਕਾਲੇ ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਆ, ਵੀ ਕੋਈ ਖੁੰਦਕਬਾਜ਼ੀ ਹੋਈ, ਕਾਰਨ ਕੀ ਕਾਰਨ ਹੋਇਆ, ਆਪਾਂ ਤਾਂ ਇੱਥੇ ਬੈਠੇ ਪਤਾ ਨਹੀਂ ਨਾ, ਇਹ ਹੌਲੀ ਹੌਲੀ ਪਤਾ ਲੱਗੂਗਾ ਹੁਣ ਕੀ ਕਾਰਨ ਆ ਵੀ ਕਿਉਂ ਹੋਇਆ।